ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਲੜੀਵਾਰ ਅਲਾਹਣੀਆਂ ਦੀ ਸੰਥਿਆ ਕਰ ਰਹੇ ਹਾਂ ਤੇ ਇੱਕ ਸ਼ਲੋਕ ਆਪਾਂ ਸਰਵਣ ਕਰ ਲਿਆ ਸੀ, ਅੱਗੇ ਸ਼ੁਰੂ ਹੁੰਦਾ ਹੈ ਵਡਹੰਸ ਮਹੱਲਾ ਪਹਿਲਾ। ਆਵਹੁ ਮਿਲਹੁ ਸਹੇਲੀ ਹੋ, ਇੱਥੇ ਵਿਸਰਾਮ ਹੈ। ਆਵਹੁ ਉਚਾਰਨ ਕਰਨਾ ਹੈ, ਹਾਹੇ ਨੂੰ ਔਂਕੜ ਹੈ, ਇੱਥੇ ਹਾਹੇ ਨੂੰ ਔਂਕੜ ਹੈ, ਦੋਨੇ ਹਾਹੇ ਨੂੰ ਔਂਕੜ ਉਚਾਰਨ ਹੋਣਗੇ। ਆਵਹੁ ਮਿਲਹੁ ਸਹੇਲੀ ਹੋ, ਹਾਹੇ ਨੂੰ ਹੋੜਾ ਲੱਗਾ ਹੈ, ਹਾਹੇ ਨੂੰ ਹੋੜਾ ਜਿਹੜਾ ਉਚਾਰਨ ਹੋਵੇਗਾ, ਸਹੇਲੀ ਹੋ। ਸੱਚੜਾ ਨਾਮ ਲਏ ਹਾਂ, ਲਏ ਹਾਂ ਇਹ ਇਕੱਠਾ ਪਾਠ ਹੈ ਤੇ ਹਾਹੇ ਨੂੰ ਜਿਹੜੀ ਬਿੰਦੀ ਲੱਗੀ ਉਚਾਰਨ ਹੋਵੇਗੀ, ਲਏ ਹਾਂ, ਲਏ ਹਾਂ। ਰੋਵਹਿ ਬਿਰਹਾ ਤਨ ਕਾ, ਆਪਣਾ ਸਾਹਿਬ ਸੰਭਾਲੇ ਹਾਂ, ਸੰਭਾਲੇ ਹਾਂ। ਇਸ ਪਾਠ ਨੂੰ ਸੰਗਤ ਜੀ ਭਾਰਾ ਉਚਾਰਨ ਕਰਨਾ, ਕਿਉਂਕਿ ਥੱਲੇ ਹਲੰਤ ਲੱਗੀ ਏ ਤੇ ਇੱਕ ਬਿੰਦੀ ਲੱਗੀ, ਧਿਆਨ ਰੱਖਣਾ। ਸੰਭਾਲੇ ਹਾਂ ਇਸ ਤਰ੍ਹਾਂ ਪੜ੍ਹਨਾ ਹੈ, ਸੰਭਾਲੇ ਹਾਂ। ਸਾਹਿਬ ਸੰਭਾਲੇ ਪੰਥ ਨਿਹਾਲੇ, ਇਹ ਹੁਣ ਭਾਰਾ ਸੰਗਤ ਜੀ, ਇੱਥੇ ਹਲੰਤ ਲੱਗੀ ਏ, ਧਿਆਨ ਰੱਖਣਾ। ਸਾਹਿਬ ਸੰਭਾਲੇ ਪੰਥ ਨਿਹਾਲੇ, ਇੱਥੇ ਵਿਸਰਾਮ ਹੈ। ਅਸਾਂ ਭੇ ਉੱਥੈ ਜਾਣਾ, ਭੇ ਭੱਬੇ ਨੂੰ ਸਿਹਾਰੀ ਏ, ਕਈ ਸੰਗਤਾਂ ਪੜ੍ਹ ਜਾਂਦੀਆਂ ਅਸਾਂ ਭੇ, ਭੇ ਲਾਂ ਦੇ ਨਾਲ ਹੁੰਦਾ ਹੈ, ਇਹ ਜਲਦੀ ਦੇ ਨਾਲ ਉਚਾਰਨ ਕਰਨਾ ਭੇ। ਅਸਾਂ ਭੇ ਉੱਥੈ, ਉੱਥੇ ਨਹੀਂ ਪੜ੍ਹਨਾ, ਉੱਥੈ, ਥੱਥੇ ਨੂੰ ਦੁਲਾਵਾਂ ਲੱਗੀਆਂ, ਉੱਥੈ ਜਾਣਾ। ਜਿਸ ਕਾ ਕੀਆ ਤਿਨ ਹੀ ਲੀਆ, ਤਿਨ ਹੀ ਲੀਆ ਵੱਖਰਾ ਵੱਖਰਾ ਹੈ। ਜਿਸ ਕਾ ਕੀਆ ਤਿਨ ਹੀ ਲੀਆ, ਇੱਥੇ ਵਿਸਰਾਮ ਹੈ। ਹੋਵਾ ਤਿਸੈ, ਦੁਲਾਵਾਂ ਲੱਗੀਆਂ, ਤਿਸੈ ਕਾ ਭਾਣਾ। ਜੋ ਤਿਨ ਕਰ ਪਾਇਆ ਸੋ ਆਗੈ ਆਇਆ, ਆਗੇ ਨਹੀਂ ਪੜ੍ਹਨਾ, ਆਗੈ ਪੜ੍ਹਨਾ, ਆਇਆ ਇੱਥੇ ਵਿਸਰਾਮ ਲਾਉਣਾ। ਅਸੀਂ ਕੇ ਹੁਕਮ ਕਰੇਹਾ, ਕਰੇਹਾ, ਕੱਕਾ ਰਾਰੇ ਲਾਂ ਹਾਹੇ ਕੰਨਾ, ਕਰੇਹਾ। ਆਵਹੁ ਮਿਲਹੁ ਸਹੇਲੀ ਹੋ, ਆਪਾਂ ਪਿੱਛੇ ਇਸ ਦਾ ਉਚਾਰਨ ਸਿੱਖ ਕੇ ਆਏ ਆ। ਆਵਹੁ ਮਿਲਹੁ ਸਹੇਲੀ ਹੋ, ਸੱਚੜਾ ਨਾਮ ਲਏ ਹਾਂ, ਇਕੱਠਾ ਪਾਠ ਲਏ ਹਾਂ। ਮਰਨ ਨ ਮੰਦਾ ਲੋਕਾ ਆਖੀਐ, ਦੁਲਾਵਾਂ ਲੱਗੀਆਂ ਆਖੀਐ, ਧਿਆਨ ਰੱਖਣਾ ਇੱਥੇ ਮਰਨ ਨਾਣੀ ਦੀ ਆਵਾਜ਼ ਉਚਾਰਨ ਹੋਵੇ, ਮਰਨ। ਮਰਨ ਨ ਮੰਦਾ ਆ ਲੋਕਾ ਆਖੀਐ, ਜੇ ਮਰ ਜਾਣੈ ਐਸਾ ਕੋਏ, ਜਾਣੈ ਦੁਲਾਵਾਂ ਲੱਗੀਆਂ, ਧਿਆਨ ਰੱਖਣਾ, ਐਸਾ ਕੋਏ ਸੇਵਿਓ, ਸੱਸੇ ਲਾਂ ਵਾਵੇ ਨੂੰ ਸਿਹਾਰੀ ਹਾਹੇ ਔਂਕੜ, ਵਾਵੇ ਨੂੰ ਸਿਹਾਰੀ ਉਚਾਰਨ ਹੋਵੇਗੀ, ਸੇਵਿਓ। ਸੇਵੋ ਨਹੀਂ ਪੜ੍ਹਨਾ, ਜੇ ਸੇਵੋ ਪੜ੍ਹਦੇ ਆ ਤੇ ਹਾਹੇ ਨੂੰ ਜਿਹੜੀ ਵਾਵੇ ਨੂੰ ਸਿਹਾਰੀ ਲੱਗੀ ਇਹ ਕੱਟੀ ਜਾਵੇਗੀ, ਵਾਵੇ ਨੂੰ ਸਿਹਾਰੀ ਉਚਾਰਨ ਹੋਵੇਗੀ, ਸੇਵਿਓ ਵੇਹੋ, ਵਾਵੇ ਸਿਹਾਰੀ ਹਾਹੇ ਔਂਕੜ ਵੇਹੋ।
ਸੇਵਿਓ ਸਾਹਿਬ ਸਮਰੱਥ ਆਪਣਾ, ਇੱਥੇ ਵਿਸਰਾਮ ਹੈ। ਸਮਰੱਥ ਕਸ ਕੇ ਬੋਲਣਾ। ਪੰਥ ਸੁਹੇਲਾ ਆਗੈ, ਦਲਾਵਾਂ ਲੱਗੀਆਂ, ਆਗੈ ਹੋਏ। ਪੰਥ ਸੁਹੇਲੈ, ਇੱਥੇ ਦਲਾਵਾਂ ਲੱਗੀਆਂ, ਸੁਹੇਲੇ ਨਹੀਂ ਪੜਨਾ, ਸੁਹੇਲੈ। ਪੰਥ ਸੁਹੇਲੈ ਜਾਵਹੁ ਤਾਂ ਫਲ ਪਾਵਹੁ, ਪਾਵਹੁ ਹਾਹੇ ਔਂਕੜ। ਆਗੈ ਦਲਾਵਾਂ ਲੱਗੀਆਂ, ਮਿਲੈ ਦਲਾਵਾਂ ਲੱਗੀਆਂ, ਆਗੈ ਮਿਲੈ ਵਡਾਈ, ਵਡਿਆਈ ਨਹੀਂ ਕਹਿਣਾ, ਵਡਾਈ ਬੋਲਣਾ, ਵਡਾਈ। ਭੇਟੈ ਦਲਾਵਾਂ ਲੱਗੀਆਂ, ਭੇਟੈ, ਭੇਟੈ ਸਿਉ ਜਾਵਹੁ ਸੱਚ ਸਮਾਵਹੁ। ਲੰਮਾ ਨਹੀਂ ਪੜਨਾ, ਸਮਾਵਹੁ ਨਹੀਂ ਕਹਿਣਾ, ਸਮਾਵਹੁ, ਸਮਾਵਹੁ, ਔਂਕੜ ਦੀ ਆਵਾਜ਼ ਕੱਢਣੀ ਹੈ, ਸਮਾਵਹੁ। ਤਾਂ ਪਤ ਲੇਖੈ ਦਲਾਵਾਂ, ਲੇਖੈ ਪਾਈ। ਮਹਿਲੀ, ਇਹਨੂੰ ਮਹਿਲੀ ਪੜਨਾ, ਮਹੱਲੀ ਨਹੀਂ ਕਹਿਣਾ, ਮਹਿਲੀ। ਮਹਿਲੀ ਜਾਏ ਪਾਵਹੁ ਖਸਮੈ ਭਾਵਹੁ, ਇੱਥੇ ਵਿਸਰਾਮ। ਖਸਮੈ, ਖਸਮੇ ਨਹੀਂ ਪੜਨਾ, ਖਸਮੈ, ਮੰਮੇ ਦਲਾਵਾਂ ਲੱਗੀਆਂ, ਖਸਮੈ ਭਾਵਹੁ। ਰੰਗ ਸਿਓ ਰਲੀਆ ਮਾਣੈ, ਮਾਣੈ ਦਲਾਵਾਂ ਦੇ ਨਾਲ। ਮਰਨ ਨਾ ਮੰਦਾ ਲੋਕਾ ਆਖੀਐ, ਦਲਾਵਾਂ ਲੱਗੀਆਂ। ਜੇ ਕੋਈ ਮਰ ਜਾਣੈ, ਦਲਾਵਾਂ ਲੱਗੀਆਂ, ਜਾਣੈ, ਜਾਣੇ ਨਹੀਂ ਪੜਨਾ, ਜਾਣੈ। ਮਰਨ ਮੁਨਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪਰਵਾਣੋ। ਸੂਰੇ ਸੇਈ ਆਗੈ ਆਖੀਐ, ਆਖੀ ਇਹ ਇਕੱਠਾ ਪਾਠ ਹੈ, ਆਖੀ ਇਹ। ਆਗੈ ਦਲਾਵਾਂ ਲੱਗੀਆਂ, ਆਗੈ ਆਖੀ ਇਹ। ਦਰਗਹਿ ਪਾਵੈ ਸਾਚੀ ਮਾਣੂ, ਦਰਗਹਿ ਮਾਨ ਪਾਵਹਿ ਪਤ ਸਿਓ ਜਾਵਹਿ, ਇੱਥੇ ਵਿਸਰਾਮ ਹੈ। ਆਗੈ ਦੂਖ ਨਾ ਲਾਗੈ, ਕਰ ਏਕ ਧਿਆਵਹਿ ਤਾਂ ਫਲ ਪਾਵਹਿ, ਇੱਥੇ ਵਿਸਰਾਮ। ਜਿਤ ਸੇਵਿਐ ਦਲਾਵਾਂ ਦੇ ਨਾਲ, ਸੇਵਿਐ ਭਉ ਭਾਗੈ, ਭਾਗੇ ਨਹੀਂ ਪੜਨਾ, ਭਾਗੈ। ਉੱਚਾ ਨਹੀਂ ਕਹਿਣਾ ਮਨ ਮਹਿ ਰਹਿਣਾ, ਇੱਥੇ ਵਿਸਰਾਮ। ਆਪੇ ਜਾਣੈ ਜਾਣੋ, ਜਾਣੇ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਮਰਨ ਮੁਨਸਾ, ਮੁਨਸਾ ਸੱਸੇ ਕੰਨਾਂ ਉੱਤੇ ਬਿੰਦੀ ਲੱਗੀ ਏ, ਮੁਨਸਾ, ਸਾਂ ਸਾਂ ਦੀ ਆਵਾਜ਼ ਕੱਢਣੀ ਹੈ। ਮਰਨ ਮੁਨਸਾ ਸੂਰਿਆ ਹੱਕ ਹੈ, ਇੱਥੇ ਵਿਸਰਾਮ ਹੈ। ਜੋ ਹੋਏ ਮਰਹਿ ਪਰਵਾਣੋ, ਨਾਨਕ ਕਿਸ ਨੋ ਬਾਬਾ ਰੋਈਐ, ਦਲਾਵਾਂ ਰੋਈਐ। ਬਾਜੀ ਹੈ, ਬਾਜੀ ਹੈ ਇਹੋ ਸੰਸਾਰੋ। ਕੀਤਾ ਵੇਖੈ, ਵੇਖੇ ਨਹੀਂ ਪੜਨਾ, ਵੇਖੈ। ਸਾਹਿਬ ਆਪਣਾ ਕੁਦਰਤ ਕਰੇ ਵਿਚਾਰੋ, ਕੁਦਰਤ ਵਿਚਾਰੇ ਧਾਰਨ ਧਾਰੇ, ਜਿਨ ਕੀਆ ਸੋ ਜਾਣੈ, ਦਲਾਵਾਂ ਦੇ ਨਾਲ ਜਾਣੈ। ਆਪੇ ਵੇਖੈ, ਦਲਾਵਾਂ ਲੱਗੀਆਂ। ਆਪੇ ਬੂਝੈ, ਬੂਝੈ।
ਦਲੰਕੜ ਲੱਗੀਆਂ ਤੇ ਦਲਾਵਾਂ ਵੀ ਲੱਗੀਆਂ। ਬੂਝੈ ਆਪੇ ਹੁਕਮ ਪਛਾਣੈ, ਜਿਨ ਕਿਛ ਕੀਆ ਸੋਈ ਜਾਣੈ, ਤਾ ਕਾ ਰੂਪ ਅਪਾਰੋ, ਨਾਨਕ ਕਿਸਨੋ ਬਾਬਾ ਰੋਈਐ, ਰੋਈਐ ਲਾਵਾਂ ਲੱਗੀਆਂ। ਇੱਥੇ ਵਿਸਰਾਮ ਹੈ। ਬਾਜੀ ਹੈ ਇਹੋ ਸੰਸਾਰੋ, ਇਹੋ ਪੜ੍ਹਨਾ ਹੈ, ਲੰਮਾ ਨਹੀਂ ਕਰਨਾ, ਔਂਕੜ ਦੀ ਆਵਾਜ਼ ਕੱਢਣੀ, ਇਹੋ ਇਹੋ ਸੰਸਾਰੋ। ਸੋ ਸੰਗਤ ਜੀ, ਦੋ ਸ਼ਲੋਕ ਆਪਣੇ ਇੱਥੋਂ ਤੱਕ ਆਪਣੀ ਸੰਥਿਆ ਅਲਾਹਣੀਆਂ ਦੀ ਜੋ ਚੱਲ ਰਹੀ ਲੜੀਵਾਰ ਇਹ ਤੱਕ ਹੋ ਗਈ ਹੈ। ਭੁੱਲਾਂ ਦੀ ਮਾਫੀ, ਵੀਡੀਓ ਨੂੰ ਸ਼ੇਅਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।